ਜਦੋਂ ਦੀ ਦੇਸ਼ ਦੇ ਵਿੱਚ ਮੌਨਸੂਨ ਨੇ ਦਸਤਕ ਦਿੱਤੀ ਹੈ, ਉਦੋਂ ਤੋਂ ਲੈ ਕੇ ਹੁਣ ਤੱਕ ਬੜੀਆਂ ਵੀਡੀਓਜ਼ ਐਸੀਆਂ ਸਾਹਮਣੇ ਆਈਆਂ ਨੇ ਜਿਨ੍ਹਾਂ ਨੂੰ ਦੇਖ ਕੇ ਮੌਨਸੂਨ ਦੇ ਇਸ ਰੌਦਰ ਰੂਪ ਦਾ ਅੰਦਾਜ਼ਾ ਖੁਦ ਬਖੁਦ ਲਗਾਇਆ ਜਾ ਸਕਦਾ ਹੈ। ਹੁਣ ਇੱਕ ਹੋਰ ਵੀਡੀਓ ਸਾਹਮਣੇ ਆਈ ਹੈ ਜਿੱਥੇ ਇੱਕ ਪਰਿਵਾਰ ਜਿਹੜਾ ਕਿ ਮੁੰਬਈ ਦੇ ਇੱਕ ਵਾਟਰਫਾਲ ਦੇ ਉੱਤੇ ਗਿਆ ਦੱਸਿਆ ਜਾ ਰਿਹਾ ਹੈ ਤੇ ਉੱਥੇ ਵਾਟਰਫਾਲ ਦੇ ਜਿਹੜਾ ਪਾਣੀ ਥੱਲੇ ਨੂੰ ਵਗ ਰਿਹਾ ਹੁੰਦਾ, ਉਸ ਤੇਜ਼ ਵਹਾਅ ਵਾਲੇ ਪਾਣੀ ਦੇ ਵਿੱਚੋਂ ਦੀ ਨਿਕਲਣ ਦੀ ਕੋਸ਼ਿਸ਼ ਕਰਦਾ ਕਰਦਾ ਉੱਥੇ ਹੀ ਫਸਦਾ ਤੇ ਉਸ ਤੋਂ ਬਾਅਦ ਦੇ ਵਿੱਚ ਪਾਣੀ ਦੇ ਵਿੱਚ ਹੀ ਵਹਿੰਦਾ ਦਿਖਾਈ ਦੇ ਰਿਹਾ। ਤਸਵੀਰਾਂ ਬੜੀਆਂ ਭਿਆਨਕ ਨੇ, ਨਾਲ ਦੀ ਨਾਲ ਤਸਵੀਰਾਂ ਵੀ ਅਸੀਂ ਸਾਂਝੀਆਂ ਕਰ ਰਹੇ ਹਾਂ। ਇੱਕ ਪਰਿਵਾਰ ਦੀ ਜਾਨ ਦੇ ਉੱਤੇ ਉਦੋਂ ਬਣ ਆਉਂਦੀ ਹੈ ਜਦੋਂ ਪਿਕਨਿਕ ਮਨਾਉਣ ਦੇ ਲਈ ਉਹ ਮੁੰਬਈ ਦੇ ਨਜ਼ਦੀਕ ਸਥਿਤ ਇੱਕ ਵਾਟਰਫਾਲ ਤੇ ਜਾਂਦੇ ਨੇ। ਹਾਲਾਂਕਿ ਇਹ ਜਾਣਕਾਰੀ ਮੀਡੀਆ ਰਿਪੋਰਟਾਂ ਦੇ ਹਵਾਲੇ ਤੋਂ ਸਾਹਮਣੇ ਆ ਰਹੀ ਹੈ, ਇਹ ਪੁਸ਼ਟੀ ਨਹੀਂ ਹੋਈ ਹੈ ਕਿ ਕਿਹੜੇ ਵਾਟਰਫਾਲ ਤੇ ਗਏ ਸੀ ਤੇ ਉੱਥੇ ਜਾ ਕੇ ਪਿਕਨਿਕ ਮਨਾਉਣ ਤੋਂ ਬਾਅਦ ਦੇ ਵਿੱਚ ਉਹ ਜਿਹੜਾ ਪਰਿਵਾਰ ਹੈ ਉਹ ਪਰਿਵਾਰ ਉੱਥੇ ਫਸ ਜਾਂਦਾ ਹੈ। ਫਸਦਾ ਹੈ ਤਾਂ ਪਾਣੀ ਦਾ ਵਹਾਅ ਜਦੋਂ ਤੇਜ਼ ਹੁੰਦਾ ਤਾਂ ਉਹਨੂੰ ਪਾਰ ਕਰਨ ਦੀ ਜ਼ਰੂਰ ਕੋਸ਼ਿਸ਼ ਕਰਦਾ ਤਾਂ ਜੋ ਸੁਰੱਖਿਅਤ ਪਾਸੇ ਜਾਇਆ ਜਾ ਸਕੇ, ਪਰ ਉਹਨਾਂ ਨੂੰ ਕੀ ਪਤਾ ਸੀ ਕਿ ਹੋਣੀ ਉਹਨਾਂ ਦੀ ਉਡੀਕ ਕਰਦੀ ਪਈ ਹੈ। ਜਦੋਂ ਪਾਣੀ ਦੇ ਵਿੱਚ ਦੀ ਉਹ ਲੋਕ ਲੰਘਣ ਦੀ ਕੋਸ਼ਿਸ਼ ਕਰਦੇ ਨੇ ਤਾਂ ਅੱਧ ਵਿਚਾਲੇ ਜਾ ਕੇ ਉਹਨਾਂ ਦਾ ਬੈਲੈਂਸ ਵਿਗੜ ਜਾਂਦਾ ਹੈ, ਕਿਉਂਕਿ ਪਾਣੀ ਦਾ ਵਹਾਅ ਬੜਾ ਤੇਜ਼ ਹੁੰਦਾ, ਬੈਲੈਂਸ ਵਿਗੜ ਜਾਂਦਾ ਹੈ ਤੇ ਨਾਲ ਦੀ ਨਾਲ ਹੀ ਉਹ ਜਿਹੜੇ ਇੱਕ ਇੱਕ ਕਰਕੇ ਪਾਣੀ ਦੇ ਵਿੱਚ ਵਹਿ ਚੱਲਦੇ ਨੇ। ਪਾਣੀ ਦੂਰ ਤੱਕ ਉਹਨਾਂ ਨੂੰ ਰੇੜਦਾ ਲੈ ਜਾਂਦਾ ਹੈ। ਸਾਰਿਆਂ ਦੇ ਹੱਥ ਇੱਕ ਦੂਸਰੇ ਦੇ ਹੱਥਾਂ ਦੇ ਵਿੱਚੋਂ ਛੁੱਟ ਜਾਂਦੇ ਆ, ਕਿਉਂਕਿ ਪਹਿਲਾਂ ਤਾਂ ਇੱਕ ਦੂਸਰੇ ਦੇ ਹੱਥ ਫੜ ਕੇ ਤੁਰ ਰਹੇ ਸੀ, ਪਰ ਬਾਅਦ ਦੇ ਵਿੱਚ ਜਦੋਂ ਪਾਣੀ ਉਹਨਾਂ ਨੂੰ ਵਹਾ ਕੇ ਲਿਜਾਂਦਾ ਤਾਂ ਫਿਰ ਹੱਥ ਫੜੇ ਉਸੇ ਤਰੀਕੇ ਦੇ ਨਾਲ ਨਹੀਂ ਰਹਿੰਦੇ। ਆਲੇ ਦੁਆਲੇ ਹਾਲਾਂਕਿ ਬੜੇ ਲੋਕ ਖੜੇ ਦਿਖਾਈ ਦੇ ਰਹੇ ਨੇ ਤੁਹਾਨੂੰ, ਜਿਹੜੇ ਉੱਥੇ ਰੌਲਾ ਵੀ ਪਾ ਰਹੇ ਨੇ ਤੇ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਵੀ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਕਰਦੇ ਪਏ ਆ, ਪਰ ਕੁਦਰਤ ਦੇ ਸਾਹਮਣੇ ਕਿਸੇ ਦੀ ਵੀ ਨਹੀਂ ਚੱਲਦੀ ਦਿਖਾਈ ਦੇ ਰਹੀ ਹੈ। ਤੇ ਜਦੋਂ ਉਹ ਪਰਿਵਾਰ ਰੁੜ ਜਾਂਦਾ ਹੈ ਤਾਂ ਆਸੇ-ਪਾਸੇ ਜਿੰਨੇ ਵੀ ਲੋਕ ਖੜੇ ਹੁੰਦੇ ਨੇ ਸਾਰਿਆਂ ਦੇ ਵਿੱਚ ਹਾਹਾਕਾਰ ਮੱਚ ਜਾਂਦੀ ਹੈ, ਤਰਾਹੀਮਾਮ ਮੱਚ ਜਾਂਦਾ ਤੇ ਉਹ ਅੱਗੇ ਜਾ ਕੇ ਭੱਜ ਕੇ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰਦੇ ਦਿਖਾਈ ਦੇ ਰਹੇ ਨੇ। ਵੀਡੀਓ ਜਿਹੜੀ ਹੈ ਤੁਹਾਡੇ ਸਾਹਮਣੇ ਪੇਸ਼ ਕੀਤੀ ਹੈ, ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਉੱਥੇ ਹਾਲਾਤ ਬਣੇ ਹੋਏ ਹੈ। ਹਾਲਾਂਕਿ ਪੂਰੇ ਦੇਸ਼ ਭਰ ਦੇ ਵਿੱਚ ਵੱਖੋ ਵੱਖਰੀਆਂ ਥਾਵਾਂ ਤੋਂ ਐਸੀਆਂ ਵੀਡੀਓ ਸਾਹਮਣੇ ਆ ਰਹੀਆਂ ਨੇ ਕਿ ਭਾਰੀ ਬਾਰਿਸ਼ ਦੇ ਚੱਲਦੇ ਆਮ ਜਨਜੀਵਨ ਹੈ ਜਿਹੜਾ ਉਹ ਜ਼ਰੂਰ ਪ੍ਰਭਾਵਿਤ ਹੋਇਆ। ਕਈ ਥਾਵਾਂ ਦੇ ਉੱਤੇ ਜਨਜੀਵਨ ਠੱਪ ਹੋ ਗਿਆ। ਮੁੰਬਈ, ਮਾਫ ਕਰਨਾ, ਦਿੱਲੀ ਦੇ ਵਿੱਚ ਕਈ ਜਿਹੜੀਆਂ ਕੰਪਨੀਆਂ ਨੇ ਉਹਨਾਂ ਨੇ ਆਖ ਦਿੱਤਾ ਹੈ ਕਿ ਵਾਟਰ ਲੌਜਿੰਗ ਹੋ ਰਹੀ ਹੈ, ਪਾਣੀ ਬਹੁਤ ਭਰ ਰਿਹਾ। ਜੇਕਰ ਕੋਈ ਕਰਮਚਾਰੀ ਕੰਪਨੀ ਦੇ ਵਿੱਚ ਚੱਲ ਕੇ ਕੰਮ ਕਰਨ ਦੇ ਲਈ ਆਏਗਾ ਤਾਂ ਉਹਦੇ ਲਈ ਬੜੀ ਮੁਸ਼ਕਲ ਹੋਏਗੀ, ਲੇਟ ਫੇਟ ਹੋਵੋਗੇ, ਛੁੱਟੀਆਂ ਵੱਜਣਗੀਆਂ। ਇਹਦੇ ਨਾਲੋਂ ਬਿਹਤਰ ਹੈ ਕਿ ਤੁਸੀਂ ਘਰੋਂ ਬੈਠ ਕੇ ਵਰਕ ਫਰੋਮ ਹੋਮ ਕਰੋ। ਉਹਨਾਂ ਨੂੰ ਕਹਿ ਦਿੱਤਾ ਗਿਆ ਕਿ ਵਰਕ ਫਰੋਮ ਹੋਮ ਕੀਤਾ ਜਾਵੇ ਜਦੋਂ ਤੱਕ ਸਥਿਤੀ ਕੰਟਰੋਲ ਦੇ ਵਿੱਚ ਨਹੀਂ ਆਉਂਦੀ। ਹਾਲਾਂਕਿ ਤੁਸੀਂ ਇੱਕ ਚੀਜ਼ ਦਾ ਅੰਦਾਜ਼ਾ ਲਗਾ ਕੇ ਵੇਖੋ, ਇਹ ਚੀਜ਼ਾਂ ਸਾਡੇ ਅੱਜ ਦੇ ਇਸ ਦੇਸ਼ ਦੇ ਵਿੱਚ, ਸਾਡੇ ਅੱਜ ਦੇ ਇਸ ਸਮਾਜ ਦੇ ਵਿੱਚ ਕਿੰਨੀਆਂ ਕਾਮਨ ਹੁੰਦੀਆਂ ਜਾ ਰਹੀਆਂ ਨੇ। ਜਿਵੇਂ ਕਿ ਪਹਿਲਾਂ ਹੁੰਦਾ ਸੀ ਕਿ ਜਦੋਂ ਸਰਦੀ ਆਉਣੀ ਹੈ ਤਾਂ ਲੋਕਾਂ ਨੂੰ ਪਤਾ ਹੁੰਦਾ ਸੀ ਕਿ ਇਸ ਮਹੀਨੇ ਤੱਕ ਸਰਦੀ ਆ ਜਾਏਗੀ, ਸਰਦੀ ਵਾਲੇ ਕੱਪੜੇ ਬਾਹਰ ਕੱਢ ਲਏ ਜਾਂਦੇ ਨੇ, ਗਰਮੀ ਵਾਲੇ ਕੱਪੜੇ ਸਾਂਭ ਦਿੱਤੇ ਜਾਂਦੇ ਹੈ। ਸਰਦੀਆਂ ਦੇ ਵਿੱਚ ਜੋ ਵੀ ਚੀਜ਼ ਜਿਉਂਦੇ ਰਹਿਣ ਦੇ ਲਈ ਜ਼ਰੂਰੀ ਹੈ ਉਹਨਾਂ ਦਾ ਪ੍ਰਬੰਧ ਕਰਨਾ ਸ਼ੁਰੂ ਕਰ ਦਿੱਤਾ ਜਾਂਦਾ ਹੈ। ਇਸੇ ਤਰੀਕੇ ਦੇ ਨਾਲ ਵਾਈਸ ਵਰਸਾ ਗਰਮੀ ਦੇ ਲਈ ਵੀ ਚੱਲਦਾ, ਉਦੋਂ ਵੀ ਲੋਕ ਉਸ ਤਰੀਕੇ ਦੇ ਪ੍ਰਬੰਧ ਕਰਦੇ ਆ। ਪੰਜਾਬ ਦੇ ਵਿੱਚ ਖਾਸ ਤੌਰ ਤੇ ਲੋਕ ਕੂਲਰ ਪੱਖੇ ਬਾਹਰ ਕੱਢ ਲੈਂਦੇ ਆ, ਉਹਨਾਂ ਨੂੰ ਸਾਫ਼ ਕਰਾ ਲਿਆ ਜਾਂਦਾ, ਪੱਖਿਆਂ ਦੀਆਂ ਮੋਟਰਾਂ ਚੈੱਕ ਕਰਵਾ ਲਈਆਂ ਜਾਂਦੀਆਂ ਨੇ।
ਗਰੀਸ ਦਵਾ ਦਿੱਤਾ ਜਾਂਦਾ ਹੈ। ਇਸ ਤਰੀਕੇ ਦਾ ਤਮਾਮ ਉਹ ਸਾਰੇ ਇੰਤਜ਼ਾਮਾਤ ਕੀਤੇ ਜਾਂਦੇ ਆ ਜਿਹੜੇ ਇਸ ਚੀਜ਼ ਦੇ ਲਈ, ਉਸ ਮੌਸਮ ਦੇ ਨਾਲ ਨਜਿੱਠਣ ਦੇ ਲਈ ਜ਼ਰੂਰੀ ਹੁੰਦੇ ਆ। ਹੁਣ ਗੱਲ ਕਰਦੇ ਹਾਂ ਹੜ੍ਹਾਂ ਦੀ। ਹੜ੍ਹ ਅਕਸਰ ਹੀ ਸਾਡੇ ਦੇਸ਼ ਦੇ ਵਿੱਚ ਪਹਿਲਾਂ ਵੀ ਆਉਂਦੇ ਰਹੇ ਸੀ ਤੇ ਜੁੱਗਾਂ ਜੁੱਗਾਂ ਤੋਂ ਆਉਂਦੇ ਰਹੇ ਨੇ, ਪਰ ਇੰਨੇ ਵੱਡੇ ਤਰੀਕੇ ਦੇ ਨਾਲ ਹੜ੍ਹਾਂ ਦਾ ਰੌਦਰ ਰੂਪ ਨਹੀਂ ਵੇਖਣ ਨੂੰ ਮਿਲਿਆ ਜਿਸ ਤਰੀਕੇ ਦੇ ਨਾਲ ਪਿਛਲੇ ਸਾਲ ਹੋਇਆ ਸੀ। ਪਿਛਲੇ ਸਾਲ ਜੁਲਾਈ ਦੇ ਮਹੀਨੇ ਦੇ ਵਿੱਚ ਪੰਜਾਬ 'ਚ ਲੱਖ ਲੱਖ ਤੱਕ ਪਾਣੀ ਭਰ ਗਿਆ ਬੜੇ ਖੇਤਰਾਂ ਦੇ ਵਿੱਚ, ਕਿਉਂਕਿ ਪਾਣੀ ਨੇ ਆਪਣਾ ਰਸਤਾ ਖੁਦ ਬਣਾਉਣਾ ਸੀ, ਪਰ ਉਸ ਦੇ ਰਸਤੇ ਦੇ ਵਿੱਚ ਰਿਹਾਇਸ਼ੀ ਬਿਲਡਿੰਗਾਂ ਬਣੀਆਂ, ਕਮਰਸ਼ੀਅਲ ਬਿਲਡਿੰਗਾਂ ਬਣੀਆਂ, ਦਰਖਤ ਪੁੱਟੇ ਗਏ, ਜੰਗਲ ਉਜਾੜੇ ਗਏ, ਤਾਂ ਫਿਰ ਪਾਣੀ ਨੇ ਆਪਣਾ ਰਸਤਾ ਜਿਸ ਤਰੀਕੇ ਦੇ ਨਾਲ ਬਣਾਉਣਾ ਸੀ ਉਸੇ ਤਰੀਕੇ ਦੇ ਨਾਲ ਉਹਨੇ ਬਣਾਇਆ। ਹੜ੍ਹ ਆਏ, ਹੜ੍ਹ ਆਉਣ ਤੋਂ ਬਾਅਦ ਦੇ ਵਿੱਚ ਕਈ ਪਰਿਵਾਰ ਐਸੇ ਨੇ ਜਿਨ੍ਹਾਂ ਦੇ ਖੇਤਾਂ ਦੇ ਵਿੱਚ 5-5 ਫੁੱਟ ਮਿੱਟੀ ਚੜ੍ਹ ਗਈ ਹੈ ਤੇ ਅਜੇ ਤੱਕ ਉਹਨਾਂ ਤੋਂ ਕੋਈ ਫਸਲ ਉੱਥੇ ਬੀਜ ਨਹੀਂ ਹੋਈ ਹੈ, ਕਿਉਂਕਿ ਜਦੋਂ ਮਿੱਟੀ ਪਰੇ ਹਟੇਗੀ ਤਦ ਹੀ ਉਹਨਾਂ ਦੀ ਜਿਹੜੀ ਉਪਜਾਊ ਜ਼ਮੀਨ ਹੈ ਜਿਹੜੀ ਥੱਲੇ ਦਬੀ ਗਈ ਹੈ ਉਹ ਬਾਹਰ ਆਏਗੀ। ਸੋ ਉਹ ਉਹਨਾਂ ਪਰਿਵਾਰਾਂ ਦੀ ਆਜੀਵਿਕਾ ਖੋਹ ਲਈ ਗਈ ਹੈ। ਬੇਸ਼ੱਕ ਇਹ ਕੁਦਰਤੀ ਵਰਤਾਰਾ ਹੈ, ਪਰ ਇਹਦੇ 'ਚ ਹੱਥ ਆਮ ਲੋਕਾਂ ਦਾ ਵੀ ਬੜਾ ਹੁੰਦਾ ਹੈ, ਕਿਉਂਕਿ ਜਦੋਂ ਜੰਗਲਾਂ ਦੀ ਕਟਾਈ ਹੁੰਦੀ ਹੈ ਅਸੀਂ ਘਰੇ ਬੈਠ ਕੇ ਇੰਸਟਾਗ੍ਰਾਮ ਦੇ ਉੱਤੇ ਜਾਂ ਹੋਰ ਸੋਸ਼ਲ ਮੀਡੀਆ ਸਾਈਟਾਂ ਦੇ ਉੱਤੇ ਕਮੈਂਟਾਂ ਦੇ ਵਿੱਚ ਜ਼ਰੂਰ ਅਸੀਂ ਰੌਲਾ ਪਾ ਲੈਂਦੇ ਹਾਂ, ਪਰ ਅਸੀਂ ਕਦੇ ਵੀ ਗਰਾਊਂਡ ਲੈਵਲ ਦੇ ਉੱਤੇ ਜਾ ਕੇ ਓਨਾ ਕੰਮ ਕਰਨ ਦੀ ਕੋਸ਼ਿਸ਼ ਨਹੀਂ ਕਰਦੇ ਜਿੰਨਾ ਸਾਨੂੰ ਕਰਨਾ ਚਾਹੀਦਾ। ਤਾਂ ਨਤੀਜੇ ਦੇ ਵਜੋਂ ਹੁਣ ਸਾਡੇ ਕੀ ਹੈ, ਹੁਣ ਕੰਪਨੀਆਂ ਨੇ ਵੇਖ ਲਿਆ ਕਿ ਹੜ੍ਹਾਂ ਨੇ ਤਾਂ ਆਉਣਾ ਹੀ ਹੈ, ਹੜ੍ਹਾਂ ਨੂੰ ਨਹੀਂ ਰੋਕ ਸਕਦੇ, ਇਹਦੀ ਬਜਾਏ ਆਪਾਂ ਵਰਕ ਫਰੋਮ ਹੋਮ ਕਰ ਦਿੰਨੇ ਆ। ਪੰਜਾਬ ਦੇ ਵਿੱਚ ਵੀ ਤਿਆਰੀਆਂ ਕੀਤੀਆਂ ਜਾ ਰਹੀਆਂ, ਡਰੇਨ ਸਾਫ਼ ਕੀਤੇ ਜਾ ਰਹੇ ਆ। ਪਤਾ ਸਭ ਨੂੰ, ਸਰਕਾਰ ਨੂੰ ਪਤਾ, ਲੋਕਾਂ ਨੂੰ ਪਤਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇੱਥੋਂ ਦੀ ਪਾਣੀ ਆਏਗਾ, ਪਾਣੀ ਨੇ ਲੰਘਣਾ। ਸੋ ਇੱਕ ਤਰੀਕੇ ਦੇ ਨਾਲ ਸਾਡੇ ਜੀਵਨ ਦਾ ਇਹ ਜਿਹੜੀਆਂ ਚੀਜ਼ਾਂ ਨੇ ਇਹ ਵੀ ਸਾਡੇ ਜੀਵਨ ਦਾ ਹਿੱਸਾ ਬਣ ਚੁੱਕੀਆਂ ਨੇ। ਜਿਵੇਂ ਸਰਦੀਆਂ ਗਰਮੀਆਂ ਹੁੰਦੀਆਂ ਸੀ, ਉਵੇਂ ਹੀ ਹੁਣ ਹੜ੍ਹ ਬਣ ਚੁੱਕੀ ਹੈ ਤੇ ਇਸ ਤੋਂ ਅਗਲੀਆਂ ਗਰਮੀਆਂ ਇਹਦੇ ਨਾਲੋਂ ਵੀ ਭਿਆਨਕ ਹੋਣਗੀਆਂ। ਇਹ ਚੀਜ਼ ਦਾ ਅੰਦਾਜ਼ਾ ਤੁਸੀਂ ਖੁਦ ਵੀ ਲਗਾ ਸਕਦੇ ਹੋ ਤੇ ਅਸੀਂ ਵੀ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਜੇਕਰ ਹੋ ਸਕਦਾ ਹੈ ਤਾਂ ਵੱਧ ਤੋਂ ਵੱਧ ਦਰਖਤ ਨੇ ਜਿਹੜੇ ਉਹ ਲਗਾਏ ਜਾਣ। ਦਰਖਤ ਲਗਾਏ ਜਾਣੇ ਜ਼ਰੂਰੀ ਨਹੀਂ ਨੇ, ਦਰਖਤਾਂ ਨੂੰ ਲਗਾ ਕੇ ਸਾਂਭੇ ਜਾਣਾ ਬੜਾ ਜ਼ਰੂਰੀ ਹੈ। ਕੋਸ਼ਿਸ਼ ਕਰੋ ਜੇਕਰ ਤੁਸੀਂ ਐਸਾ ਕਰ ਸਕਦੇ ਹੋ। ਅਦਰਵਾਈਜ਼ ਜਿਸ ਤਰੀਕੇ ਦੀਆਂ ਵੀਡੀਓ ਤੁਹਾਡੇ ਨਾਲ ਅਸੀਂ ਸਾਂਝੀ ਕੀਤੀ ਹੈ, ਇਸ ਤਰੀਕੇ ਦੀਆਂ ਵੀਡੀਓ ਹਰ ਰੋਜ਼ ਆਇਆ ਕਰਨਗੀਆਂ, ਹਰ ਵਾਰ ਆਇਆ ਕਰਨਗੀਆਂ, ਕਿਉਂਕਿ ਮੌਨਸੂਨ ਨੇ ਆਉਣੋਂ ਰੁਕਣਾ ਨਹੀਂ ਹੈ, ਮੌਨਸੂਨ ਇਸ ਤਰੀਕੇ ਦੇ ਨਾਲ ਆਉਂਦੀ ਰਹੇਗੀ। ਪਰ ਲੋੜ ਹੈ ਸਾਨੂੰ ਲੋਕਾਂ ਨੂੰ ਸਮਝਣ ਦੀ, ਤਾਂ ਜੋ ਇਸ ਤਰੀਕੇ ਦੀਆਂ ਜਿਹੜੀਆਂ ਕੁਦਰਤੀ ਕਰੋਪੀਆਂ ਜਿਨ੍ਹਾਂ ਨੂੰ ਅਸੀਂ ਖਾਸ ਤੌਰ ਦੇ ਉੱਤੇ ਰੋਕ ਸਕਦੇ ਹਾਂ, ਠੱਲ ਪਾ ਸਕਦੇ ਹਾਂ, ਠਰਮਾ ਲਿਆ ਸਕਦੇ ਹਾਂ, ਜਿਨ੍ਹਾਂ ਨੂੰ ਅਸੀਂ ਕਾਬੂ ਕਰ ਸਕਦੇ ਹਾਂ, ਉਹਨਾਂ ਨੂੰ ਕਾਬੂ ਕਰਨ ਦੇ ਲਈ ਪੁਖਤਾ ਇੰਤਜ਼ਾਮ ਕਰੀਏ, ਪੁਖਤਾ ਕਦਮ ਚੁੱਕੀਏ, ਕਿਉਂਕਿ ਆਖਰਕਾਰ ਚਲੋ ਅਸੀਂ ਤੇ ਨਹੀਂ ਰਹਿਣਾ, ਸਾਡੀਆਂ ਅਗਲੀਆਂ ਪੀੜ੍ਹੀਆਂ ਨੇ ਵੀ ਇਹੀ ਧਰਤੀਆਂ ਦੇ ਉੱਤੇ, ਇਹੀ ਜ਼ਰਖੇਜ਼ ਧਰਤੀਆਂ ਦੇ ਉੱਤੇ ਕਮਾਈ ਕਰਨੀ ਹੈ, ਇੱਥੇ ਹੀ ਖੇਤੀ ਕਰਨੀ ਹੈ, ਇੱਥੇ ਹੀ ਆਪਦੀ ਜ਼ਿੰਦਗੀ ਹੈ ਜਿਹੜੀ ਉਹ ਬਤੀਤ ਕਰਨੀ ਹੈ। ਮੁੰਬਈ ਵਾਲੀ ਘਟਨਾ ਤੇ ਫਿਰ ਤੋਂ ਆ ਜਾਂਦੇ ਹਾਂ। ਮੁੰਬਈ ਦੇ ਵਿੱਚ ਵਾਟਰਫਾਲ ਦੇ ਵਿੱਚ ਇੱਕ ਪਰਿਵਾਰ ਰੁੜਿਆ। ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਹਾਲਾਤ ਬਣੇ ਹੋਏ ਨੇ। ਹਾਲਾਂਕਿ ਇਹਨਾਂ ਦੇ ਪਰਿਵਾਰ ਦੇ ਇਹ ਸਾਰੇ ਜਿਹੜੇ ਜੀ ਨੇ, ਇਹ ਹਾਲਾਂਕਿ ਦੱਸਿਆ ਤੇ ਇਹੀ ਜਾ ਰਿਹਾ ਮੁੱਢਲੀ ਜਾਣਕਾਰੀ ਦੇ ਵਿੱਚ, ਪਰ ਇਹ ਜਾਣਕਾਰੀ ਸਾਹਮਣੇ ਨਹੀਂ ਆਈ ਹੈ ਕਿ ਇਹਨਾਂ ਦੇ ਵਿੱਚੋਂ ਕੋਈ ਬਚ ਵੀ ਪਾਇਆ ਜਾਂ ਫਿਰ ਸਾਰੇ ਸਰਵਾਈਵ ਕਰ ਗਏ ਨੇ ਜਾਂ ਫਿਰ ਸਾਰੀ ਮੌਤ ਦੇ ਮੂੰਹ ਦੇ ਵਿੱਚ ਜਾ ਪਏ ਨੇ। ਹਾਲਾਂਕਿ ਜਿੱਦਾਂ ਦੀ ਸਥਿਤੀ ਹੈ ਉਸ ਤੋਂ ਫਿਲਹਾਲ ਦੇ ਲਈ ਕੋਈ ਵੀ ਅੰਦਾਜ਼ਾ ਲਾਉਣਾ ਸਾਰਥਕ ਨਹੀਂ ਹੋਏਗਾ, ਪਰ ਤੁਸੀਂ ਤਸਵੀਰਾਂ ਵੇਖ ਸਕਦੇ ਹੋ ਕਿਸ ਕਦਰ ਪਰਿਵਾਰ ਦੇ ਨਾਲ ਅਣਹੋਣੀ ਵਾਪਰੀ ਹੈ।